ਇਹਨਾਂ ਨੇ ਨਰਾਇਣ ਸਿੰਘ ਚੌੜੇ ਨੂੰ ਵੀ ਸਜ਼ਾ ਵੱਧ ਦੇਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਨੂੰ ਪੰਥ ਚੋਂ ਛੇਕ ਦਿਓ, ਇਹਨਾਂ ਨੂੰ ਆਹ ਕਰ ਦਿਓ, ਇਹਨਾਂ ਨੇ ਆਹ ਕਰਤਾ, ਆਹ ਕਰਤਾ। ਵਿਰਸਾ ਸਿੰਘ ਵਲਟੋਹੇ ਨੂੰ ਜੇ 10 ਸਾਲ ਲਈ ਬਾਹਰ ਕਰਤਾ, ਉਹਨੇ ਤਾਂ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ ਕੁਝ ਬੋਲਿਆ ਸੀ ਜਿਹੜਾ ਜਥੇਦਾਰ ਨੇ ਦੱਸਿਆ ਵੀ ਨਹੀਂ। ਸੋ ਜਿਹੜੇ ਬੰਦਿਆਂ ਨੇ ਸਿੱਧੇ ਤੌਰ ਤੇ ਮੰਨਿਆ ਕਿ ਅਸੀਂ ਬਰਗਾੜੀ ਦੇ ਵਿੱਚ ਉਹ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਨੂੰ ਵੀ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਦਿਆਂ ਨੂੰ ਮਰਵਾਇਆ ਹੈ, ਗੋਲੀਆਂ ਮਾਰ ਕੇ ਸ਼ਹੀਦ ਕਰਵਾਇਆ ਹੈ। ਸੋ ਉੱਥੇ ਅਸੀਂ ਬੇਅਦਬੀ ਵੀ ਕਰਾਈ ਹੈ, ਅਸੀਂ ਸਰਸੇ ਵਾਲੇ ਨੂੰ ਮਾਫੀ ਵੀ ਦਿੱਤੀ ਹੈ, ਅਸੀਂ ਇਸ਼ਤਿਹਾਰ ਲਾਉਣ ਵਾਸਤੇ 96 ਲੱਖ ਉੱਥੇ ਰੁਪਈਆ ਵੀ ਦਿੱਤਾ ਹੈ। ਅਸੀਂ 15-15 ਗਨਮੈਨ ਵੀ ਬੋਰਡਾਂ ਦੇ ਅਗਾੜੀ ਖਿਲਾਰੇ ਕਿ ਇਹਦਾ ਕੋਈ ਸਰਸੇ ਵਾਲੇ ਦਾ ਬੋਰਡ ਨਾ ਪਾੜ ਦੇ। 328 ਸਰੂਪ ਵੀ ਸਾਡੀ ਅਣਗਹਿਲੀ ਨਾਲ ਗੁੰਮ ਹੋਏ ਆ। ਸਾਰਾ ਕੁਝ ਤਾਂ ਉਹਨਾਂ ਨੇ ਪ੍ਰਵਾਨ ਕਰ ਲਿਆ ਤੇ ਉਹਨਾਂ ਬੰਦਿਆਂ ਨੂੰ ਅੱਜ ਵੀ ਪੰਥ ਚੋਂ ਛੇਕਣ ਦੀ ਗੱਲ ਨਹੀਂ ਹੋਈ। ਉਹਨਾਂ ਨੂੰ ਸਿਰਫ ਇੰਨੀ ਗੱਲ ਹੋਈ ਹੈ ਕਿ ਤੁਸੀਂ ਚਾਰ ਕੌਲੀਆਂ ਮਾਂਜ ਲਓ ਤੇ ਤੁਹਾਨੂੰ ਇਹ ਸਿੱਖਾਂ ਦੇ ਕਾਤਲਾਂ ਦੀ ਮਾਫੀ ਮਿਲ ਸਕਦੀ ਹੈ। ਸੋ ਇਹ ਸਿੱਧੇ ਤੌਰ ਤੇ ਅਸੀਂ ਸ਼ੰਕਾ ਕਰਦੇ ਹਾਂ ਕਿ ਦਿੱਲੀ ਇਨਵੋਲਵ ਹੈ, ਦਿੱਲੀ ਸਾਰਾ ਕੁਝ ਕਰਾ ਰਹੀ ਹੈ। ਪਰ ਜਿਹੜੇ ਤਰੀਕੇ ਨਾਲ ਸਿੱਖ ਜਥੇਦਾਰਾਂ ਨੇ ਉਹਨਾਂ ਨੂੰ ਤਲਬ ਕੀਤਾ ਹੈ ਤੇ ਉਹਨਾਂ ਤੇ ਸਵਾਲ ਕੀਤੇ ਆ, ਉਹਨਾਂ ਤੋਂ ਸਵਾਲਾਂ ਦੇ ਜਵਾਬ ਲਏ ਆ, ਉਹਦੇ ਤੇ ਅਸੀਂ ਬਿਲਕੁਲ ਖੁਸ਼ ਹਾਂ ਕਿ ਉਹ ਬੜੇ ਲੰਮੇ ਸਮੇਂ ਬਾਅਦ ਸਾਡੀ ਪਰੰਪਰਾ ਜਿਹੜੀ, ਸਾਡਾ ਰੁਤਬਾ, ਸਾਡਾ ਅਕਾਲ ਤਖਤ ਸਾਹਿਬ ਦਾ ਨੌਜਵਾਨਾਂ ਨੂੰ ਵਰਲਡ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਦੇਖੋ, ਮੈਂ ਪਹਿਲਾਂ ਹੀ ਕਹਿ ਤਾ, ਜਿਹੜੀ ਕੌਮ ਪੈਦਾ ਹੀ ਖੂਨ ਚੋਂ ਹੋਈ ਹੋਈ ਹੋਵੇ, ਜਿਹੜੀ ਕੌਮ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਕੌਮ ਸਾਜੀ ਹੋਵੇ, ਉਹ ਕੌਮ ਨੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਕਹਿ ਤਾ ਸੀ ਕਿ ਤੂੰ ਬੱਕਰੇ ਵੱਢੇ ਗਏ ਤੇ ਤੂੰ ਕਹਿੰਦਾ ਮੇਰੀ ਧਰਤੀ ਪਿੱਟੀ ਗਈ। ਪੰਜਾਬ ਦੇ ਚੱਪੇ ਚੱਪੇ 'ਚ ਮਾਸੂਮਾਂ ਦਾ ਖੂਨ ਡੁੱਲ੍ਹਾ ਹੈ। ਸੋ ਇਹ ਜਿਹੜੀਆਂ ਤੱਤੀਆਂ ਤਵੀਆਂ ਤੇ ਬਹਿਣ ਵਾਲਿਆਂ ਦੀ ਧਰਤੀ ਹੈ, ਇਹ ਤਾਂ ਖੋਪਰ ਲਾਹਿਣ ਵਾਲਿਆਂ ਦੀ ਧਰਤੀ ਹੈ, ਇਹ ਤਾਂ ਬੰਦ ਬੰਦ ਕੱਟਣ ਵਾਲਿਆਂ ਦੀ ਧਰਤੀ ਹੈ। ਇੱਥੇ ਤਾਂ ਬਾਬਾ ਦੀਪ ਸਿੰਘ ਜੀ ਨੇ 11ਵੀਂ ਵਾਰ ਜਦੋਂ ਸਰੋਵਰ ਪੂਰਨ ਆਇਆ ਸੀ ਅਬਦਾਲੀ, ਉਹਨੂੰ ਮੂੰਹ ਦੇ ਮੂੰਹ 18 ਸੇਰ ਦੇ ਖੰਡੇ ਨਾਲ ਮੋੜਿਆ ਸੀ, ਆਪਣਾ ਸੀਸ ਵੀ ਉੱਥੇ ਭੇਟ ਕੀਤਾ। ਜਿਹੜੀ ਧਰਤੀ ਤੇ ਆਪਣਾ ਸਿੱਖਾਂ ਨੇ ਸੀਸ ਭੇਟ ਕੀਤਾ ਹੋਵੇ ਤੇ ਦੁਸ਼ਮਣ ਦਾ ਸੀਸ ਲੈਣਾ ਉੱਥੇ ਕਿੰਨਾ ਕੁ ਜ਼ੁਲਮ ਆ। ਸੋ ਮੈਂ ਕਹਿੰਦਾ ਕਿ ਜੇ ਇਹਨਾਂ ਨੇ ਇਹ ਕੁਛ, ਇਹ ਚਾਹੁੰਦੇ ਆ ਵੀ ਸਿੱਖ ਇਸ ਤਰ੍ਹਾਂ ਦਾ ਨਾ ਕਰਨ, ਸਿੱਖ ਤਾਂ ਮਜਬੂਰੀ ਵੱਸ ਹੋ ਕੇ ਕਰਦੇ ਆ। ਜੇ ਕੋਈ ਬਾਹਰ ਨਿਕਲ ਜਾਂਦਾ ਤੇ ਉਹਨੂੰ ਬਹੁਤ ਵੱਡੀਆਂ ਜ਼ੈਡ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ, ਸਿੱਖ ਉੱਥੋਂ ਤੱਕ ਪਹੁੰਚਣਾ ਔਖਾ ਹੋ ਜਾਂਦਾ। ਸਿੱਖਾਂ ਕੋਲ ਕੋਈ ਇੱਦਾਂ ਦਾ ਹੈ ਨਹੀਂ ਗਾ ਸਾਧਨ ਕਿ ਜਿਹੜਾ ਦੂਰੋਂ ਕਿਸੇ ਨੂੰ ਕਰ ਦੇਣ, ਦੁਸ਼ਮਣ ਨੂੰ ਮਾਰ ਲੈਣ। ਅੱਜ ਨਿਊਕਲੀਅਰ ਵਾਰ ਦੀ ਗੱਲ ਹੈ, ਉਹ ਸਾਰਾ ਕੁਛ ਰਾਜ ਕਰਨ ਵਾਲੀਆਂ ਸਟੇਟਾਂ ਦੇ ਕੋਲ ਹੁੰਦਾ ਹੈ, ਜਿਹੜਾ ਸਿੱਖਾਂ ਕੋਲ ਨਹੀਂ ਹੈ। ਸਰਦਾਰ ਨਰਾਇਣ ਸਿੰਘ ਚੌੜੇ ਦੀ ਤੁਸੀਂ ਕੀਤੀ ਹੈ, ਉਹ ਕੋਈ ਅਣਜਾਣ ਬੰਦਾ ਨਹੀਂ ਹੈ, ਬਹੁਤ ਸਿਆਣਾ ਲਿਆਕਤਵੰਦ ਬੰਦਾ ਹੈ। ਉਹਨੇ ਆਪਣਾ ਇਹ ਗੁੱਸਾ ਜ਼ਾਹਰ ਕੀਤਾ ਹੈ ਕਿ ਜਿਹੜੇ ਤਰੀਕੇ ਦੀ ਤੁਸੀਂ ਮਾਫੀ ਦੇ ਰਹੇ ਹੋ, ਇਹ ਮਾਫੀ ਇਹਨਾਂ ਦੀ ਨਹੀਂ ਹੈ, ਇਹਨਾਂ ਦੀ ਮਾਫੀ ਤੋਂ ਕਿਤੇ ਵੱਡੇ ਗੁਨਾਹ ਆ ਤੇ ਉਹ ਗੁਨਾਹਾਂ ਨੂੰ ਅਸੀਂ ਮਤਲਬ ਇੰਨੇ ਸੌਖਾ ਮਾਫੀ ਨਹੀਂ ਦੇ ਸਕਦੇ। ਉਹਨਾਂ ਨੇ ਤੇ ਇੱਕ ਆਪਣਾ ਜਿਹੜਾ ਮੈਸੇਜ ਦਿੱਤਾ ਹੈ ਪੂਰੇ ਵਰਲਡ ਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਨਰਲ ਸਕੱਤਰ ਵੀਰ ਹਰਪਾਲ ਸਿੰਘ ਬਲੇਰ ਸਾਡੇ ਨਾਲ ਨੇ। ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ ਤੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਵਾਗਤ ਬਲੇਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦੇਖ ਰਹੇ ਹੋ ਜੀ ਇਹ ਸਾਰੇ ਪ੍ਰੋਗਰਾਮ ਨੂੰ? ਜਿਵੇਂ ਮੈਂ ਕਿਹਾ ਕਿ ਜਿਹੜੀ ਸੇਵਾ ਲੱਗੀ ਹੈ, ਸਜ਼ਾ ਲੱਗੀ ਹੈ, ਉਹ 'ਤੇ ਵੀ ਲੋਕਾਂ ਦੀ ਦੋ ਤਿੰਨ ਪ੍ਰਕਾਰ ਦੀ ਰਾਏ ਸੀ। ਕੋਈ ਕਹਿ ਰਿਹਾ ਸੀਗਾ ਕਿ ਜੇਕਰ ਵਿਰਸਾ ਸਿੰਘ ਵਲਟੋਹਾ ਨੂੰ ਜਥੇਦਾਰ ਸਾਹਿਬ ਦੇ ਖਿਲਾਫ ਬੋਲਣ ਨੂੰ ਲੈ ਕੇ 10 ਸਾਲਾਂ ਦੇ ਲਈ ਹੁਕਮ ਕਰ ਦਿੱਤਾ ਕਿ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਜਾਵੇ, ਤੇ ਫਿਰ ਗੁਰੂ ਦੇ ਦੋਸ਼ੀਆਂ ਦੇ ਲਈ ਅਜਿਹਾ ਕਿਉਂ ਨਹੀਂ? ਕੋਈ ਕਹਿ ਰਿਹਾ ਸੀ ਕਿ ਨਹੀਂ, ਇੱਥੋਂ ਇਸੇ ਤਰੀਕੇ ਦੀ ਸਜ਼ਾ ਹੀ ਲਾਈ ਜਾ ਸਕਦੀ ਹੈ। ਆਪਣੇ ਆਪਣੇ ਸਭ ਨੇ ਵੱਖੋ ਵੱਖ ਵਿਚਾਰ ਰੱਖੇ। ਅਗਲੇ ਦਿਨ ਫਿਰ ਭਾਈ ਨਰਾਇਣ ਸਿੰਘ ਚੌੜਾ ਵਾਲੀ ਕਾਰਵਾਈ ਦਾ ਵੀ ਜ਼ਿਕਰ ਚੱਲਿਆ, ਉਹਦੇ ਤੇ ਵੀ ਲੋਕਾਂ ਦੇ ਦੋ ਤਿੰਨ ਤਰ੍ਹਾਂ ਦੇ ਵਿਚਾਰ ਹੈਗੇ ਨੇ। ਤੁਹਾਡੇ ਕੀ ਵਿਚਾਰ ਹੈਗੇ ਨੇ ਸਾਰੇ ਮਸਲੇ ਨੂੰ ਲੈ ਕੇ?
ਦੇਖੋ ਸਰਦਾਰ ਸਾਹਿਬ, ਗੱਲ ਇਹ ਹੈ ਕਿ ਪੰਥ, ਇਹ ਜਿਹੜਾ ਸਿੱਖਾਂ ਦੀ ਗੱਲ ਜਿਹੜੀ ਹੈ, ਇਹ ਛੋਟੀ ਕੌਮ ਹੈ, ਨਵੀਂ ਕੌਮ ਹੈ ਔਰ ਇਹ ਵਰਲਡ ਦੇ ਵਿੱਚ ਇਹਨੇ ਆਪਣਾ ਰੁਤਬਾ ਕਾਇਮ ਕੀਤਾ ਹੈ। ਉਹ ਕਿਸੇ ਬੰਦੇ ਦਾ ਕਰਕੇ ਨਹੀਂ, ਉਹ ਦਸਵੇਂ ਪਾਤਸ਼ਾਹ ਨੇ ਆਪਣੇ ਪੁੱਤਰਾਂ ਦਾ ਬਲੀਦਾਨ ਦੇ ਕੇ ਕੌਮ ਸਾਜੀ ਹੈ, ਸੀਸ ਲੈ ਕੇ ਕੌਮ ਬਣਾਈ ਹੈ ਔਰ ਇਹ ਕੌਮ ਵਰਲਡ ਦੇ ਵਿੱਚ ਆਪਣਾ ਇਤਿਹਾਸ ਬਣਾ ਸਕਦੀ ਹੈ ਕਿ ਇਹਨਾਂ ਨੇ ਕਰੋਨਾ ਦੇ ਵਿੱਚ ਆਕਸੀਜਨ ਦੇ ਲੰਗਰ ਲਾਏ ਆ, ਨਾਲ ਇਹਨਾਂ ਨੇ ਮਹਾਂ ਪੀੜਤ ਵੇਲੇ ਜਿਹੜੇ ਹੜ੍ਹਾਂ ਦੇ ਵੇਲੇ ਲੋਕਾਂ ਦੇ ਲੰਗਰ ਲਾਏ ਆ, ਰਾਸ਼ਨ ਦੇ ਸਾਰੇ ਘਰ ਵੀ ਲੋਕਾਂ ਨੂੰ ਬਣਾ ਕੇ ਦਿੱਤੇ ਆ। ਇਹ ਕੌਮ ਨੇ ਇੱਕ ਆਪਣਾ ਨਿਵੇਕਲਾਪਨ ਜਿਹੜਾ ਪਹਿਲੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਇੱਕ ਪੰਗਤ ਤੇ ਇੱਕ ਸੰਗਤ, ਤੇ ਜਿਹੜੀ ਛੇਵੇਂ ਪਾਤਸ਼ਾਹ ਨੇ ਤੇ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਚੜ੍ਹ ਕੇ ਆਏ ਨੂੰ ਤੇਗ ਤੇ ਦਰ 'ਤੇ ਆਏ ਨੂੰ ਦੇਗ, ਉਹ ਪਰੰਪਰਾ ਜਿਹੜੀ ਹੈ ਇਹ ਸਿੱਖ ਕੌਮ ਦੇ ਵਿੱਚ ਅੱਜ ਵੇਖਣ ਨੂੰ ਮਿਲਦੀ ਹੈ। ਸੋ ਮੈਂ ਇਹ ਬੇਨਤੀ ਕਰਦਾ ਕਿ ਇਹ ਕੌਮ ਦੀ ਚੜ੍ਹਤ ਸਾਡੇ ਦੁਸ਼ਮਣਾਂ ਤੋਂ ਜਰੀ ਨਹੀਂ ਜਾਂਦੀ ਤੇ ਉਹਨਾਂ ਨੇ ਪਾਲਿਸੀ ਤਹਿਤ ਸਾਡੇ ਲੀਡਰਾਂ ਨੂੰ ਖਰੀਦ ਕੇ ਤੇ ਇਹਦੀ ਦਸ਼ਾ ਜਿਹੜੀ ਹੈ ਇੰਨੀ ਮਾੜੀ ਬਣਾ ਦਿੱਤੀ ਹੈ ਕਿ ਸਾਡੇ ਜਿਹੜੇ ਯੂਥ ਨੇ ਦਿਸ਼ਾ ਵਾਲੇ ਬੰਨੇ ਜਾਣਾ ਸੀ, ਉਹ ਦਿਸ਼ਾ ਹੀ ਨਹੀਂ ਦਿਸ ਰਹੀ ਉਹਨਾਂ ਨੂੰ। ਅਸਲ ਵਿੱਚ ਅੱਜ ਲੋੜ, ਮੁੱਖ ਲੋੜ ਇਹ ਹੈ ਕਿ ਸਾਡੇ ਜਿੰਨੇ ਵੀ ਵੱਡੇ ਵੱਡੇ ਅਦਾਰੇ ਹੈ, ਭਾਵੇਂ ਉਹ ਜਿਹੜਾ ਵੀ ਹੋਵੇ, ਉਹਦਾ ਫਰਜ਼ ਬਣਦਾ ਸਾਡੇ ਨੌਜਵਾਨਾਂ ਨੂੰ ਦਿਸ਼ਾ ਵਾਲੇ ਬੰਨੇ ਲੈ ਕੇ ਜਾਣਾ ਕਿ ਸਾਡੀ ਕੌਮ ਦੀ ਦਿਸ਼ਾ ਕੀ ਬਣ ਸਕਦੀ ਹੈ। ਇਹ ਕੌਮ ਦਾ ਮਾਛੀਵਾੜੇ ਦੇ ਵਿੱਚੋਂ ਰਸਤਾ ਨਿਕਲਦਾ ਹੈ ਤੇ ਉਹ ਆਜ਼ਾਦੀ ਵਾਲੇ ਬੰਨੇ ਨੂੰ ਜਾਂਦਾ ਹੈ ਤੇ ਉਹ ਰਸਤੇ 'ਤੇ ਅਸੀਂ ਚੱਲਣਾ ਹੈ। ਵੀ ਇਹ ਤਾਂ ਸਾਰਾ ਕੁਛ ਹੀ ਭੁੱਲ ਗਏ ਤੇ ਹੁਣ ਇਹਨਾਂ ਨੇ ਇੱਕ ਆਟਾ ਦਾਲ ਤੇ ਆਹ ਨਰੇਗਾ ਵਾਲੀਆਂ ਚੀਜ਼ਾਂ ਦੇ ਵਿੱਚ ਗਲੀਆਂ ਨਾਲੀਆਂ 'ਚ ਫਸ ਕੇ ਇਹਨਾਂ ਨੇ ਇਹੋ ਜਿਹਾ ਆਪਣਾ ਰਸਤਾ ਬਣਾ ਲਿਆ ਹੈ ਕਿ ਆਪਣੇ ਘਰਾਂ 'ਚ ਰਹੋ, ਬੱਚੇ ਪੜ੍ਹਾਓ, ਮਾਲ ਡੰਗਰ ਸਾਂਭੋ ਤੇ ਖਾਓ ਤੇ ਮਰ ਜਾਓ। ਇਹ ਕੌਮ ਸਾਡੀ ਇਸ ਚੀਜ਼ 'ਤੇ ਨਹੀਂ ਬਣੀ। ਸਾਡੀ ਕੌਮ ਤਾਂ ਇੱਕ ਅਲੱਗਾ ਹੈ, ਜਿਹੜੀ ਕਹਿੰਦੇ ਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਜੀ ਕੇ ਪਿੰਡ ਪ੍ਰਾਣ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਏ, ਤੇ ਜਿਹੜਾ ਕਿਹਾ ਏ ਉਹ ਪੂਰੀ ਦੁਨੀਆ 'ਚ ਲੋਕ ਮੰਨਦੇ ਹੈ। ਸੋ ਉਸ ਕੌਮ ਦੀ ਬਾਣੀ ਨੂੰ ਖਤਮ ਕਰਨਾ, ਬਾਣੇ ਨੂੰ ਖਤਮ ਕਰਨਾ, ਉਹਦੀ ਦਸ਼ਾ ਤੋਂ ਭੜਕਾ ਦੇਣਾ, ਇਹ ਸਾਡੇ ਸਿੱਖਾਂ ਦੇ ਰਾਹੀਂ ਏਜੰਸੀਆਂ ਨੇ ਕੀਤਾ ਹੈ। ਸੋ ਅੱਜ ਗੱਲ ਕੀਤੀ ਹੈ ਤੁਸੀਂ ਸਜ਼ਾ ਦੀ। ਸਜ਼ਾ ਹਮੇਸ਼ਾ ਹੀ ਜਿਹੜੀ ਕਾਤਲਾਂ ਨੂੰ ਜਿਹੜੀ ਮਿਲਣੀ ਚਾਹੀਦੀ ਹੈ, ਉਹ ਇਹ 15 ਤੋਂ ਲੈ ਕੇ ਅੱਜ 24 ਸੰਨ ਆ ਗਿਆ ਹੈ ਤੇ ਇਹ ਸਜ਼ਾ ਮਿਲੀ ਕਿਉਂ ਨਹੀਂ? ਕਿਉਂਕਿ ਜਿਹੜੀਆਂ ਏਜੰਸੀਆਂ ਪਲਾਨ ਘੜਦੀਆਂ ਏ, ਉਹ ਸਾਰਾ ਪਲਾਨ ਤਿਆਰ ਕਰਦੀਆਂ ਏ, ਉਹਨਾਂ ਦੇ ਮੁਤਾਬਕ ਹੀ ਸਜ਼ਾ ਮਿਲ ਸਕਦੀ ਆ ਜਾਂ ਨਹੀਂ ਮਿਲ ਸਕਦੀ। ਜੇ ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸਿੱਖਾਂ ਦੀ ਜਗ੍ਹਾ ਤੇ ਅੰਬਾਨੀਆਂ ਅਡਾਨੀਆਂ ਦਾ ਕੋਈ ਮੁੰਡਾ ਮਾਰਿਆ ਹੁੰਦਾ ਤੇ ਜ਼ਰੂਰ ਸਜ਼ਾ ਮਿਲਦੀ, ਕਰੜੀ ਤੋਂ ਕਰੜੀ ਸਜ਼ਾ ਮਿਲਦੀ ਤੇ ਫਾਂਸੀ ਵੀ ਹੋ ਸਕਦੀ ਸੀ। ਹੁਣ ਜਦੋਂ ਉਹਨਾਂ ਨੇ ਮਾਰੇ ਹੀ ਸਿੱਖ ਆ ਤੇ ਉਹਨਾਂ ਨੇ ਦਿੱਲੀ ਨੂੰ ਖੁਸ਼ ਕਰਨ ਵਾਸਤੇ ਮਾਰੇ ਹੈ, ਸੋ ਫਿਰ ਇਹਨਾਂ ਨੂੰ ਸਜ਼ਾ ਕਿਸ ਤਰ੍ਹਾਂ ਮਿਲ ਸਕਦੀ ਹੈ? ਜੱਜ ਉਹਨਾਂ ਦੇ ਆ, ਕੋਰਟ ਉਹਨਾਂ ਦੇ ਆ, ਕਚਹਿਰੀਆਂ ਉਹਨਾਂ ਦੀਆਂ ਹੈ। ਜਿਹੜੀ 900 ਸਾਲ ਦੀ ਗੁਲਾਮੀ ਤੋਂ ਬਾਅਦ 'ਚ ਜਿਹੜੀ ਧਿਰ ਅੱਜ ਰਾਜ ਭਾਗ ਕਰਨ ਲੱਗੀ ਹੈ, ਸੋ ਉਹਨਾਂ ਨੇ ਜਿਹੜਾ ਆਪਣਾ ਰੰਗ ਤਾਂ ਦਿਖਾਉਣਾ ਹੈ, ਉਹ ਰੰਗ ਦਿਖਾਏ ਜਾ ਰਹੇ ਆ। ਤੇ ਸਾਡੇ ਨੌਜਵਾਨ ਜਿਹੜੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਹੜੇ ਅੰਮ੍ਰਿਤ ਸੰਚਾਰ ਕਰਾਉਂਦੇ ਸੀ, ਜਿਹੜੇ ਨਸ਼ਾ ਬੰਦ ਕਰਾ ਕੇ ਜਿਹੜੇ ਇੱਕ ਲਹਿਰ ਚਲਾਉਂਦੇ ਸੀ ਕਿ ਆਓ ਭਾਈ ਸਾਰੇ ਆਪਾਂ ਭਾਈ ਭਾਈ ਰਲ ਕੇ ਤੇ ਰੁੜ੍ਹੇ ਜਾਂਦੇ ਪੰਜਾਬ ਨੂੰ ਬਚਾਉਣ ਦਾ ਯਤਨ ਕਰੀਏ, ਉਹਨਾਂ ਨੂੰ ਵੀ ਟੇਢੇ ਢੰਗ ਨਾਲ ਜੇਲ੍ਹਾਂ 'ਚ ਡੱਕ ਦਿੱਤਾ। ਮੁੱਖ ਮੰਤਰੀ ਦੀ ਤੇ ਵਜ਼ੀਰੀਆਂ ਉਹਨੂੰ ਮਿਲਦੀਆਂ ਜਿਹੜਾ ਪੰਜਾਬ ਦੀ ਬਰਬਾਦੀ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਂਦਾ ਹੈ। ਸੋ ਇਸ ਕਰਕੇ ਇਹਨਾਂ ਨੇ ਅੱਜ ਇਹ ਡਰਾਮਾ ਰਚਿਆ ਹੈ ਕਿ ਜਿਹੜਾ ਬਾਦਲ ਪਰਿਵਾਰ ਨੂੰ ਸਜ਼ਾ ਜਿਹੜੀ ਹੈ ਉਹ ਬਣਦੀ ਨਹੀਂ ਮਿਲ ਸਕਦੀ, ਕਿਉਂਕਿ ਉਹਨਾਂ ਨੇ ਦੁਬਾਰਾ ਉਹਨੂੰ ਚੀਫ ਮਿਨਿਸਟਰ ਬਣਾ ਕੇ ਸਾਡਾ ਰਹਿੰਦਾ ਪੰਜਾਬ ਬਰਬਾਦ ਉਹਦੇ ਤੋਂ ਕਰਾਉਣਾ ਹੈ। ਸੋ ਜਿਹੜੀ ਵਿਰਸਾ ਸਿੰਘ ਵਲਟੋਹੇ ਦੀ ਤੁਸੀਂ ਗੱਲ ਕੀਤੀ ਹੈ, ਇਹਨਾਂ ਨੇ ਨਰਾਇਣ ਸਿੰਘ ਚੌੜੇ ਨੂੰ ਵੀ ਸਜ਼ਾ ਵੱਧ ਦੇਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਨੂੰ ਪੰਥ ਚੋਂ ਛੇਕ ਦਿਓ, ਇਹਨਾਂ ਨੂੰ ਆਹ ਕਰ ਦਿਓ, ਇਹਨਾਂ ਨੇ ਆਹ ਕਰਤਾ, ਆਹ ਕਰਤਾ। ਵਿਰਸਾ ਸਿੰਘ ਵਲਟੋਹੇ ਨੂੰ ਜੇ 10 ਸਾਲ ਲਈ ਬਾਹਰ ਕਰਤਾ, ਉਹਨੇ ਤਾਂ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵਾਸਤੇ ਕੁਛ ਬੋਲਿਆ ਸੀ ਜਿਹੜਾ ਜਥੇਦਾਰ ਨੇ ਦੱਸਿਆ ਵੀ ਨਹੀਂ। ਸੋ ਜਿਹੜੇ ਬੰਦਿਆਂ ਨੇ ਸਿੱਧੇ ਤੌਰ ਤੇ ਮੰਨਿਆ ਕਿ ਅਸੀਂ ਬਰਗਾੜੀ ਦੇ ਵਿੱਚ ਉਹ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਨੂੰ ਵੀ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰਦਿਆਂ ਨੂੰ ਮਰਵਾਇਆ ਹੈ, ਗੋਲੀਆਂ ਮਾਰ ਕੇ ਸ਼ਹੀਦ ਕਰਵਾਇਆ ਹੈ। ਸੋ ਉੱਥੇ ਅਸੀਂ ਬੇਅਦਬੀ ਵੀ ਕਰਾਈ ਹੈ, ਅਸੀਂ ਸਰਸੇ ਵਾਲੇ ਨੂੰ ਮਾਫੀ ਵੀ ਦਿੱਤੀ ਹੈ, ਅਸੀਂ ਇਸ਼ਤਿਹਾਰ ਲਾਉਣ ਵਾਸਤੇ 96 ਲੱਖ ਉੱਥੇ ਰੁਪਈਆ ਵੀ ਦਿੱਤਾ ਹੈ। ਅਸੀਂ 15-15 ਗਨਮੈਨ ਵੀ ਬੋਰਡਾਂ ਦੇ ਅਗਾੜੀ ਖਿਲਾਰੇ ਕਿ ਇਹਦਾ ਕੋਈ ਸਰਸੇ ਵਾਲੇ ਦਾ ਬੋਰਡ ਨਾ ਪਾੜ ਦੇ। 328 ਸਰੂਪ ਵੀ ਸਾਡੀ ਅਣਗਹਿਲੀ ਨਾਲ ਗੁੰਮ ਹੋਏ ਆ। ਸਾਰਾ ਕੁਝ ਤਾਂ ਉਹਨਾਂ ਨੇ ਪ੍ਰਵਾਨ ਕਰ ਲਿਆ ਹੈ ਤੇ ਉਹਨਾਂ ਬੰਦਿਆਂ ਨੂੰ ਅੱਜ ਵੀ ਪੰਥ ਚੋਂ ਛੇਕਣ ਦੀ ਗੱਲ ਨਹੀਂ ਹੋਈ। ਉਹਨਾਂ ਨੂੰ ਸਿਰਫ ਇੰਨੀ ਗੱਲ ਹੋਈ ਹੈ ਕਿ ਤੁਸੀਂ ਚਾਰ ਕੌਲੀਆਂ ਮਾਂਜ ਲਓ ਤੇ ਤੁਹਾਨੂੰ ਇਹ ਸਿੱਖਾਂ ਦੇ ਕਾਤਲਾਂ ਦੀ ਮਾਫੀ ਮਿਲ ਸਕਦੀ ਹੈ। ਸੋ ਇਹ ਸਿੱਧੇ ਤੌਰ ਤੇ ਅਸੀਂ ਸ਼ੰਕਾ ਕਰਦੇ ਹਾਂ ਕਿ ਦਿੱਲੀ ਇਨਵੋਲਵ ਹੈ, ਦਿੱਲੀ ਸਾਰਾ ਕੁਝ ਕਰਾ ਰਹੀ ਹੈ। ਪਰ ਜਿਹੜੇ ਤਰੀਕੇ ਨਾਲ ਸਿੱਖ ਜਥੇਦਾਰਾਂ ਨੇ ਉਹਨਾਂ ਨੂੰ ਤਲਬ ਕੀਤਾ ਹੈ ਤੇ ਉਹਨਾਂ 'ਤੇ ਸਵਾਲ ਕੀਤੇ ਆ, ਉਹਨਾਂ ਤੋਂ ਸਵਾਲਾਂ ਦੇ ਜਵਾਬ ਲਏ ਆ, ਉਹਦੇ 'ਤੇ ਅਸੀਂ ਬਿਲਕੁਲ ਖੁਸ਼ ਹਾਂ ਕਿ ਉਹ ਬੜੇ ਲੰਮੇ ਸਮੇਂ ਬਾਅਦ ਸਾਡੀ ਪਰੰਪਰਾ ਜਿਹੜੀ, ਸਾਡਾ ਰੁਤਬਾ, ਸਾਡਾ ਅਕਾਲ ਤਖਤ ਸਾਹਿਬ ਦਾ ਨੌਜਵਾਨਾਂ ਨੂੰ ਵਰਲਡ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਮੈਂ ਉਹਦੇ ਨਾਲ ਸਹਿਮਤ ਹਾਂ, ਪਰ ਅੱਗੇ ਮੈਂ ਆਸ ਕਰਦਾ ਕਿ ਜੇ ਜਥੇਦਾਰਾਂ ਨੇ ਹੁਣ ਵੀ ਕੌਮ ਨੂੰ ਹਨੇਰੇ 'ਚ ਰੱਖਿਆ ਤੇ ਕਿਤੇ ਨਾ ਕਿਤੇ ਖਮਿਆਜਾ ਉਹਨਾਂ ਨੂੰ ਭੁਗਤਣਾ ਨਾ ਪਵੇ।
ਆਹੀ ਗੱਲ ਜੇ ਨਾਲ ਦੀ ਨਾਲ ਜਿਹੜੀ ਅਗਲੇ ਦਿਨ ਦੀ ਕਾਰਵਾਈ ਹੈ, ਜਿਹੜੀ ਭਾਈ ਨਰਾਇਣ ਸਿੰਘ ਚੌੜਾ ਹੋਣਾਂ ਦੀ ਕਾਰਵਾਈ ਆ, ਉਹਦੇ ਉੱਤੇ ਵੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ। ਬੜੇ ਲੋਕ ਬੜੇ ਤਰ੍ਹਾਂ ਦੀਆਂ ਗੱਲਾਂ ਕਰ ਰਹੇ। ਕੋਈ ਕਹਿੰਦਾ ਕਿ ਉਸ ਥਾਂ 'ਤੇ ਜਾ ਕੇ ਉਹ ਜਿਹੜੀ ਕਾਰਵਾਈ ਹੈ ਨਹੀਂ ਸੀ ਕਰਨੀ ਚਾਹੀਦੀ, ਕੋਈ ਕਹਿੰਦਾ ਚੜ੍ਹਦੀ ਕਲਾ ਵਾਲਾ ਕਾਰਜ ਕਰ ਦਿੱਤਾ। ਆਪਣੀ ਆਪਣੀ ਸਭ ਦੀ ਰਾਏ ਹੈਗੀ। ਤੁਸੀਂ ਕੀ ਸੋਚਦੇ ਹੋ, ਤੁਹਾਨੂੰ ਕੀ ਲੱਗਦਾ ਹੈ?
ਬਈ ਦੇਖੋ, ਮੈਂ ਪਹਿਲਾਂ ਹੀ ਕਹਿ ਤਾ, ਜਿਹੜੀ ਕੌਮ ਪੈਦਾ ਹੀ ਖੂਨ 'ਚੋਂ ਹੋਈ ਹੋਈ ਹੋਵੇ, ਜਿਹੜੀ ਕੌਮ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਕੌਮ ਸਾਜੀ ਹੋਵੇ, ਉਹ ਕੌਮ ਨੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਕਹਿ ਤਾ ਸੀ ਕਿ ਤੂੰ ਬੱਕਰੇ ਵੱਢੇ ਗਏ ਤੇ ਤੂੰ ਕਹਿੰਦਾ ਮੇਰੀ ਧਰਤੀ ਪਿੱਟੀ ਗਈ। ਪੰਜਾਬ ਦੇ ਚੱਪੇ ਚੱਪੇ 'ਚ ਮਾਸੂਮਾਂ ਦਾ ਖੂਨ ਡੁੱਲ੍ਹਾ ਹੈ। ਸੋ ਇਹ ਜਿਹੜੀਆਂ ਤੱਤੀਆਂ ਤਵੀਆਂ 'ਤੇ ਬਹਿਣ ਵਾਲਿਆਂ ਦੀ ਧਰਤੀ ਹੈ, ਇਹ ਤਾਂ ਖੋਪਰ ਲਾਹੁਣ ਵਾਲਿਆਂ ਦੀ ਧਰਤੀ ਹੈ, ਇਹ ਤਾਂ ਬੰਦ ਬੰਦ ਕੱਟਣ ਵਾਲਿਆਂ ਦੀ ਧਰਤੀ ਹੈ। ਇੱਥੇ ਤਾਂ ਬਾਬਾ ਦੀਪ ਸਿੰਘ ਜੀ ਨੇ 11ਵੀਂ ਵਾਰ ਜਦੋਂ ਸਰੋਵਰ ਪੂਰਨ ਆਇਆ ਸੀ ਅਬਦਾਲੀ, ਉਹਨੂੰ ਮੂੰਹ ਦੇ ਮੂੰਹ 18 ਸੇਰ ਦੇ ਖੰਡੇ ਨਾਲ ਮੋੜਿਆ ਸੀ, ਆਪਣਾ ਸੀਸ ਵੀ ਉੱਥੇ ਭੇਟ ਕੀਤਾ। ਜਿਹੜੀ ਧਰਤੀ 'ਤੇ ਆਪਣਾ ਸਿੱਖਾਂ ਨੇ ਸੀਸ ਭੇਟ ਕੀਤਾ ਹੋਵੇ ਤੇ ਦੁਸ਼ਮਣ ਦਾ ਸੀਸ ਲੈਣਾ ਉੱਥੇ ਕਿੰਨਾ ਕੁ ਜ਼ੁਲਮ ਆ। ਸੋ ਮੈਂ ਕਹਿੰਦਾ ਕਿ ਜੇ ਇਹਨਾਂ ਨੇ ਇਹ ਕੁਛ, ਇਹ ਚਾਹੁੰਦੇ ਆ ਵੀ ਸਿੱਖ ਇਸ ਤਰ੍ਹਾਂ ਦਾ ਨਾ ਕਰਨ, ਸਿੱਖ ਤਾਂ ਮਜਬੂਰੀ ਵੱਸ ਹੋ ਕੇ ਕਰਦੇ ਆ। ਜੇ ਕੋਈ ਬਾਹਰ ਨਿਕਲ ਜਾਂਦਾ ਤੇ ਉਹਨੂੰ ਬਹੁਤ ਵੱਡੀਆਂ ਜ਼ੈਡ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ, ਸਿੱਖ ਉੱਥੋਂ ਤੱਕ ਪਹੁੰਚਣਾ ਔਖਾ ਹੋ ਜਾਂਦਾ। ਸਿੱਖਾਂ ਕੋਲ ਕੋਈ ਇੱਦਾਂ ਦਾ ਹੈ ਨਹੀਂ ਗਾ ਸਾਧਨ ਕਿ ਜਿਹੜਾ ਦੂਰੋਂ ਕਿਸੇ ਨੂੰ ਕਰ ਦੇਣ, ਦੁਸ਼ਮਣ ਨੂੰ ਮਾਰ ਲੈਣ। ਅੱਜ ਨਿਊਕਲੀਅਰ ਵਾਰ ਦੀ ਗੱਲ ਹੈ, ਉਹ ਸਾਰਾ ਕੁਛ ਰਾਜ ਕਰਨ ਵਾਲੀਆਂ ਸਟੇਟਾਂ ਦੇ ਕੋਲ ਹੁੰਦਾ ਹੈ, ਜਿਹੜਾ ਸਿੱਖਾਂ ਕੋਲ ਨਹੀਂ ਹੈ। ਸਿੱਖ ਨਿਹੱਥੇ ਆ, ਪਰ ਸਿੱਖਾਂ ਨੇ ਇਹ ਗੱਲ ਬੇਸ਼ੱਕ ਸਰਦਾਰ ਨਰਾਇਣ ਸਿੰਘ ਚੌੜੇ ਦੀ ਤੁਸੀਂ ਕੀਤੀ ਹੈ, ਉਹ ਕੋਈ ਅਣਜਾਣ ਬੰਦਾ ਨਹੀਂ ਹੈ, ਬਹੁਤ ਸਿਆਣਾ ਲਿਆਕਤਵੰਦ ਬੰਦਾ ਹੈ। ਉਹਨੇ ਆਪਣਾ ਇਹ ਗੁੱਸਾ ਜ਼ਾਹਰ ਕੀਤਾ ਹੈ ਕਿ ਜਿਹੜੇ ਤਰੀਕੇ ਦੀ ਤੁਸੀਂ ਮਾਫੀ ਦੇ ਰਹੇ ਹੋ, ਇਹ ਮਾਫੀ ਇਹਨਾਂ ਦੀ ਨਹੀਂ ਹੈ, ਇਹਨਾਂ ਦੀ ਮਾਫੀ ਤੋਂ ਕਿਤੇ ਵੱਡੇ ਗੁਨਾਹ ਆ ਤੇ ਉਸ ਗੁਨਾਹਾਂ ਨੂੰ ਅਸੀਂ ਮਤਲਬ ਇੰਨੇ ਸੌਖਾ ਮਾਫੀ ਨਹੀਂ ਦੇ ਸਕਦੇ। ਉਹਨਾਂ ਨੇ ਤਾਂ ਇੱਕ ਆਪਣਾ ਜਿਹੜਾ ਮੈਸੇਜ ਦਿੱਤਾ ਹੈ ਪੂਰੇ ਵਰਲਡ ਦੇ ਵਿੱਚ। ਤੇ ਜੇ ਕੋਈ ਕਹੇ ਕਿ ਮੈਂ ਆਪ ਮੰਨਦਾ ਹਾਂ ਕਿ ਜਦੋਂ ਮੈਂ ਕੰਪਲੈਕਸ ਦੇ ਅੰਦਰ ਜਾਂਦਾ ਹਾਂ ਮਹਾਰਾਜ ਸਾਹਿਬ ਦੇ, ਤੇ ਮੈਂ ਫੋਨਾਂ ਦੀ ਬੈੱਲ ਵੀ ਬੰਦ ਕਰਦਾ ਕਿ ਕੋਈ ਫੋਨ ਦੀ ਬੈੱਲ ਵੀ ਨਾ ਵੱਜੇ। ਉਹਦੇ ਮੁਤਾਬਕ ਸਿੱਖ ਚਾਹੁੰਦੇ ਆ ਕਿ ਮਹਾਰਾਜ ਸਾਹਿਬ ਦਾ ਅਦਬ ਸਤਿਕਾਰ ਰੱਖਣਾ, ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਸਾਡਾ ਤਾਂ, ਇਸ ਦੇਸ਼ ਦੀ ਰਾਣੀ ਨੇ ਸਾਡਾ ਤਾਂ ਤਖਤ ਵੀ ਢਾਹ ਤਾ, ਸਾਡਾ ਹਰਿਮੰਦਰ ਸਾਹਿਬ ਵੀ ਬੰਬ ਮਾਰ ਕੇ ਢਾਹ ਤਾ, ਸਾਡੇ ਤਾਂ 20,000 ਜਾਨਾਂ ਤੋਂ ਪਿਆਰੇ ਬੀਬੀਆਂ ਤੇ ਬੱਚੇ ਸ਼ਹੀਦ ਕਰਤੇ, ਤੇ ਇਹ ਕਿਹੜੇ ਖੂਨ ਦੀਆਂ ਗੱਲਾਂ ਕਰਦੇ ਆ? ਸਾਡੀ ਕੌਮ ਦੇ ਵਿੱਚ ਇਹ ਸਾਰਾ ਕੁਛ ਜਾਇਜ਼ ਹੈ। ਜੇ ਕੋਈ ਚੜ੍ਹ ਕੇ ਆਉਂਦਾ ਹੈ ਤਾਂ ਉਹਨੂੰ ਤੇਗ ਮਿਲਦੀ ਹੈ, ਜੇ ਕੋਈ ਦਰ 'ਤੇ ਆਉਂਦਾ ਉਹਨੂੰ ਦੇਗ ਮਿਲਦੀ ਹੈ।